ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗਰੇਜ਼ੀ ਦੀ ਇੱਕ ਕਹਾਵਤ ਹੈ ਕਿ "Appearances are often deceptive", ਯਾਨੀ ਕਿ ਸਾਰੀਆਂ ਜਿਹੜੀਆਂ ਚਮਕਦੀਆਂ ਚੀਜ਼ਾਂ ਹੁੰਦੀਆਂ ਨੇ, ਉਹ ਸੋਨਾ ਹੀ ਨਹੀਂ ਹੁੰਦੀਆਂ। ਇਹ ਜਿਹੜੀ ਧਰਤੀ ਹੈ, ਇਹ ਜਿਹੜੀ ਜਗ੍ਹਾ ਹੈ, ਬਹੁਤ ਹੀ ਪਾਕ ਅਤੇ ਪਵਿੱਤਰ ਹੈ। ਇਹ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਚਰਨ ਛੋਹ ਧਰਤੀ ਪ੍ਰਾਪਤ ਹੈ। ਇਹ ਮੁਲਤਾਨ ਦਾ ਇਲਾਕਾ ਹੈ। ਤਲੰਬਾ ਪਿੰਡ ਇੱਥੋਂ ਥੋੜੀ ਜਿਹੀ ਦੂਰ ਹੈ। ਖਾਨਵਾਲਾ ਜ਼ਿਲ੍ਹਾ ਹੈ ਅਤੇ ਇਸ ਪਿੰਡ ਦਾ ਨਾਮ ਹੈ ਮਖਦੂਮਪੁਰਾ। ਔਰ ਇਸ ਪਿੰਡ ਦੇ ਵਿੱਚ ਗੁਰੂ ਨਾਨਕ ਸਾਹਿਬ ਜਦੋਂ ਮੁਲਤਾਨ ਤੋਂ ਹੁੰਦੇ ਹੋਏ ਆਏ, ਇੱਥੇ ਇੱਕ ਸੱਜਣ ਨਾਮ ਦਾ ਬੰਦਾ ਸੀ ਜਿਹੜਾ ਲੋਕਾਂ ਨਾਲ ਠੱਗੀਆਂ ਮਾਰਦਾ ਸੀ। ਜਿਹੜੇ ਰਾਹਗੀਰ, ਜਿਹੜੇ ਵਪਾਰੀ ਇੱਥੋਂ ਦੀ ਲੰਘਦੇ ਸਨ, ਉਹ ਰਾਤ ਕੱਟਣ ਲਈ ਕਈ ਵਾਰੀ ਇੱਥੇ ਆਉਂਦੇ ਸਨ ਤੇ ਸੱਜਣ ਠੱਗ, ਜਿਹਨੇ ਇਹ ਸਰਾਂ ਬਣਾਈ ਹੋਈ ਸੀ, ਇੱਥੇ ਮਸੀਤ ਸੀ, ਇੱਥੇ ਇੱਕ ਠਾਕੁਰ ਦੁਆਰਾ ਸੀ, ਉਹਨਾਂ ਨੂੰ ਰਹਿਣ ਲਈ ਥਾਂ ਦਿੰਦਾ ਸੀ, ਉਹਨਾਂ ਨੂੰ ਖਾਣ ਪੀਣ ਲਈ ਲੰਗਰ ਦਿੰਦਾ ਸੀ, ਦੁੱਧ ਪਿਆਉਂਦਾ ਸੀ, ਪਰ ਜਦੋਂ ਰਾਤ ਨੂੰ ਸੌਣ ਲੱਗਦੇ ਸੀ, ਉਹਨਾਂ ਨੂੰ ਮਾਰ ਦਿੰਦਾ ਸੀ, ਵੱਢ ਦਿੰਦਾ ਸੀ, ਟੁੱਕ ਦਿੰਦਾ ਸੀ ਤੇ ਉਹਨਾਂ ਦਾ ਸਮਾਨ, ਪੈਸਾ ਜੋ ਵੀ ਹੁੰਦਾ ਸੀ, ਲੁੱਟ ਕੇ ਉਹਨਾਂ ਨੂੰ ਟੁਕੜੇ ਕਰਕੇ ਉਹ ਜਿਹੜਾ ਖੂਹ ਦਿਸਦਾ ਹੈ, ਬਹੁਤ ਪੁਰਾਣਾ ਹੈ, ਉਹਦੇ ਵਿੱਚ ਕਹਿੰਦੇ ਨੇ ਸੁੱਟ ਦਿੰਦਾ ਸੀ। ਉਹਦੀਆਂ ਬਹੁਤ ਦੂਰ ਤੱਕ ਗੱਲਾਂ ਚੱਲਦੀਆਂ ਹੋਣੀਆਂ। ਗੁਰੂ ਸਾਹਿਬ ਨੂੰ ਪਤਾ ਲੱਗਾ ਕਿ ਇੱਕ ਬੰਦਾ ਕੁਰਾਹੇ ਪਿਆ ਹੋਇਆ ਹੈ। ਗੁਰੂ ਨਾਨਕ ਪਾਤਸ਼ਾਹ ਪਾਤਸ਼ਾਹ ਮੁਲਤਾਨ ਤੋਂ ਇੱਥੇ ਜਦੋਂ ਆਏ ਤੇ ਸੱਜਣ ਠੱਗ ਨੇ ਗੁਰੂ ਸਾਹਿਬਾਂ ਨੂੰ ਵੀ ਸੌਦਾਗਰ ਸਮਝ ਕੇ, ਮਾਲਦਾਰ ਸਾਮੀਆਂ ਸਮਝ ਕੇ ਉਹਨਾਂ ਨੂੰ ਰਹਿਣ ਲਈ ਥਾਂ ਦਿੱਤਾ, ਲੰਗਰ ਦਿੱਤਾ। ਰਾਤ ਹੋਈ ਤਾਂ ਸੱਜਣ ਠੱਗ ਦੇ ਨਾਲ ਰਹਿੰਦੀ ਔਰਤ ਖੇਮੀ ਗੁਰੂ ਸਾਹਿਬ ਲਈ ਦੁੱਧ ਲੈ ਕੇ ਆਈ, ਜਿਹਦੇ ਵਿੱਚ ਜ਼ਹਿਰ ਮਿਲਿਆ ਹੋਇਆ ਸੀ। ਉਹਨਾਂ ਨੂੰ ਸੀ ਕਿ ਇਹ ਜ਼ਹਿਰ ਦਾ ਦੁੱਧ ਪੀ ਕੇ ਮਰ ਜਾਣਗੇ ਔਰ ਅਸੀਂ ਇਹਨਾਂ ਨੂੰ ਲੁੱਟ ਲਵਾਂਗੇ, ਕੰਮ ਸੁਖਾਲਾ ਹੈ। ਲੇਕਿਨ ਗੁਰੂ ਸਾਹਿਬ ਨੇ ਦੁੱਧ ਪੀਣ ਤੋਂ ਇਨਕਾਰ ਕਰ ਦਿੱਤਾ। ਜਦੋਂ ਬਾਰ-ਬਾਰ ਕਹਿਣ ਤੇ ਵੀ ਦੁੱਧ ਨਹੀਂ ਪੀਤਾ ਤੇ ਸੱਜਣ ਠੱਗ ਨੇ ਕਿਹਾ, ਫਿਰ ਦੁੱਧ ਨਾਲ ਨਹੀਂ ਮਰਦੇ ਤੇ ਅਸੀਂ ਫਿਰ ਇਹਨਾਂ ਗੜਾਸਿਆਂ ਦੇ ਨਾਲ, ਛਵੀਆਂ ਦੇ ਨਾਲ ਤੁਹਾਡੇ ਟੁਕੜੇ ਕਰਕੇ ਉਹ ਖੂਹ ਵਿੱਚ ਸੁੱਟ ਦੇਣਾ ਹੈ ਤੇ ਤੁਹਾਡਾ ਸਮਾਨ ਲੁੱਟਣਾ ਹੀ ਹੈ। ਸੱਜਣ ਠੱਗ ਆਪਣੇ ਬੰਦਿਆਂ ਦੇ ਨਾਲ ਗੁਰੂ ਸਾਹਿਬ ਦੇ ਸਾਹਮਣੇ ਛਵੀਆਂ ਗੜਾਸੇ ਲੈ ਕੇ ਆ ਗਿਆ ਤੇ ਗੁਰੂ ਸਾਹਿਬ ਨੇ ਕਿਹਾ ਕਿ ਤੂੰ ਸਾਨੂੰ ਮਾਰਨਾ ਹੀ ਚਾਹੁੰਦਾ ਹੈ ਤੇ ਦੋ ਮਿੰਟ ਦੇ, ਅਸੀਂ ਰੱਬ ਨਾਲ ਗੱਲਾਂ ਕਰ ਲਈਏ। ਸੱਜਣ ਠੱਗ ਕਹਿੰਦਾ, ਜੋ ਮਰਜ਼ੀ ਕਰ, ਮੇਰੇ ਤੇ ਕੋਈ ਅਸਰ ਨਹੀਂ ਪੈਣਾ। ਕਿਹਾ, ਆਖਰੀ ਖਾਹਿਸ਼ ਹੈ ਤੇਰੀ, ਪੂਰੀ ਕਰ ਲਾ। ਗੁਰੂ ਸਾਹਿਬ ਨੇ ਇੱਥੇ ਇੱਕ ਸ਼ਬਦ ਉਚਾਰਿਆ ਗਾਵਿਆ ਨਾਲ ਭਾਈ ਮਰਦਾਨੇ ਜੀ ਦੀ ਰਬਾਬ ਦੇ। ਉਹ ਸ਼ਬਦ ਬੜਾ ਕਮਾਲ ਦਾ ਹੈ। ਗੁਰੂ ਸਾਹਿਬ ਕਹਿੰਦੇ ਨੇ ਕਿ ਉੱਜਲ ਕੈਹਾ ਚਿਲਕਣਾ, ਘੋਟ ਮਕਾਲੜੀ ਮਸ, ਧੋਤਿਆਂ ਜੂਠ ਨਾ ਉਤਰੇ, ਜੇ ਸੌ ਧੋਵਾਂ ਤਿਸ। ਸ਼ਬਦ ਦੇ ਭਾਵ ਨੇ ਕਿ ਬੰਦਿਆ, ਤੂੰ ਬਾਹਰੋਂ ਕਹੇ ਦੇ ਭਾਂਡੇ ਵਾਂਗੂ ਚਮਕਦਾ ਹੈ, ਅੰਦਰੋਂ ਤੇਰੇ ਕੱਸ ਹੈ। ਜਦੋਂ ਵੀ ਤੈਨੂੰ ਥੋੜਾ ਜਿਹਾ ਰਗੜੀਦਾ ਹੈ, ਇਹ ਕਾਲਾ ਹੋ ਜਾਂਦਾ ਹੈ। ਇਹਦੇ ਅੰਦਰ ਕੋਈ ਚੀਜ਼ ਪਾ ਦਿਓ, ਥੋੜੇ ਚਿਰ ਬਾਅਦ ਕਸਿਆ ਕੇ ਉਹ ਖਰਾਬ ਹੋ ਜਾਂਦੀ ਹੈ। ਤੇ ਤੂੰ ਵੀ ਇਦਾਂ ਦਾ ਹੀ ਹੈ, ਬਾਹਰੋਂ ਬੜਾ ਸੋਹਣਾ ਲੱਗਦਾ ਹੈ, ਤੂੰ ਸਰਾਂ ਬਣਾਈ ਹੈ, ਦੁੱਧ ਦਿੰਦਾ ਹੈ ਪੀਣ ਨੂੰ, ਲੰਗਰ ਦਿੰਦਾ ਹੈ ਖਾਣ ਨੂੰ, ਪਰ ਬਾਅਦ ਵਿੱਚ ਤੂੰ ਲੁੱਟ ਲੈਂਦਾ ਹੈ। ਇਹ ਨਾਲ ਨਹੀਂ ਤੇਰੇ ਜਾਣਾ ਕੁਛ ਵੀ। ਸੋ ਸੱਜਣ ਠੱਗ ਨੂੰ ਇਹਨਾਂ ਗੱਲਾਂ ਦੀ ਸਮਝ ਆ ਗਈ ਔਰ ਛਵੀਆਂ ਗੜਾਸੇ ਜਿਹੜੇ ਸੀ ਹੱਥਾਂ ਤੋਂ ਡਿੱਗ ਪਏ। ਗੁਰੂ ਸਾਹਿਬ ਦੇ ਚਰਨਾਂ 'ਚ ਬਹਿ ਗਿਆ। ਉਹਨਾਂ ਨੇ ਕਿਹਾ ਕਿ ਮੈਨੂੰ ਬਖਸ਼ ਲਓ। ਗੁਰੂ ਸਾਹਿਬ ਨੇ ਉਹਨਾਂ ਨੂੰ ਸੱਚ ਦਾ ਉਪਦੇਸ਼ ਦੇ ਕੇ ਸੱਚ ਦਾ ਪ੍ਰਚਾਰ ਕਰਨ ਲਈ ਅੱਗੋਂ ਤੋਂ ਉਹਨਾਂ ਨੂੰ ਸਿੱਧੇ ਰਾਹੇ ਪਾਇਆ। ਸੋ ਗੁਰੂ ਸਾਹਿਬ ਦੇ ਜਿਹੜੇ ਸ਼ਬਦ ਬਾਣ ਸੀ, ਉਹਨਾਂ ਅੱਗੇ ਕੋਈ ਠਹਿਰ ਨਹੀਂ ਸੀ ਸਕਦਾ। ਸੋ ਇਸੇ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਨੇ ਸੱਜਣ ਠੱਗ ਨੂੰ ਸਿੱਧੇ ਰਾਹੇ ਪਾਇਆ ਸੀ। ਰੱਬ ਕਰੇ, ਗੁਰੂ ਮਹਾਰਾਜ ਕਿਰਪਾ ਕਰਨ ਕਿ ਸਾਨੂੰ ਵੀ ਸਾਰਿਆਂ ਨੂੰ ਗੁਰੂ ਸਾਹਿਬ ਦੀ ਬਾਣੀ ਜਿਹੜੀ ਆ ਉਹ ਸੌਖਿਆਂ ਸਮਝ ਆ ਜਾਵੇ। ਸੋ ਇਹ ਉਹ ਸਥਾਨ ਹੈ ਜਿੱਥੇ ਸੱਜਣ ਠੱਗ ਨਾਲ ਇਹ ਸਾਰੀ ਵਾਰਤਾ ਹੋਈ ਸੀ। ਇਸ ਧਰਤੀ ਨੂੰ ਅੱਜ ਅਸੀਂ ਨਤਮਸਤਕ ਹੋਣ ਲਈ ਆਏ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਵੀ ਪਾਕਿਸਤਾਨ ਵਿੱਚ ਰਹਿੰਦੇ ਗੁਰਧਾਮ ਜਾਂ ਜਿਹੜੇ ਹਿਸਟੋਰੀਕਲ ਪਲੇਸਸ ਨੇ, ਸਥਾਨ ਨੇ, ਉਹਨਾਂ ਦੀ ਯਾਤਰਾ ਕਰਨੀ ਹੋਵੇ ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਚਾਰ ਇੱਕ ਛੇ ਚਾਰ ਦੋ ਪੰਜ ਛੱਬੀ ਸਤਾਈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।